ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਭਏ ਰਾਸ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੁਰੂ ਬਖਸ਼ਿਸ਼ ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਉਦਾਸੀਆਂ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤਾ ਸਮਾਂ ਕਰਤਾਰਪੁਰ ਵਿੱਚ ਹੀ ਰਹੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਦੇ-ਕਦੇ ਕੁਝ ਦੂਰੀ ਦੇ ਇਲਾਕਿਆਂ ਤੇ ਵਿਚਾਰ ਕਰਨ ਜਾਇਆ ਕਰਦੇ ਸੀ, ਜਿਵੇਂ ਕਿ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲਾਹੌਰ, ਪਟਿਆਲਾ, ਕੀਰਤਪੁਰ ਸਾਹਿਬ ਆਦਿ ਇਹਨਾਂ ਇਲਾਕਿਆਂ ਵਿੱਚ ਜਾਇਆ ਕਰਦੇ ਸੀ। ਗੁਰੂ ਸਾਹਿਬ ਜੀ ਦੇ ਮਾਤਾ ਪਿਤਾ ਨੇ ਆਪਣੇ ਸਰੀਰ ਦਾ ਤਿਆਗ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਹੀ ਕੀਤਾ ਤੇ ਭਾਈ ਮਰਦਾਨਾ ਜੀ ਨੇ ਵੀ ਆਪਣੇ ਸਰੀਰ ਦਾ ਤਿਆਗ ਕਰਤਾਰਪੁਰ ਹੀ ਕੀਤਾ। ਪੰਦਰਾਂ ਸੌ ਬੱਤੀ ਦਾ ਸਮਾਂ ਆਇਆ ਜਦੋਂ ਭਾਈ ਲਹਿਣਾ ਜੀ ਨੇ ਭਾਈ ਜੋਧ ਜੀ ਪਾਸੋਂ ਗੁਰਬਾਣੀ ਦੇ ਸ਼ਬਦ ਸੁਣ ਕੇ ਧੰਨ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆਏ। ਗੁਰੂ ਸਾਹਿਬ ਦੇ ਦਰਸ਼ਨਾਂ ਨੇ, ਗੁਰੂ ਸਾਹਿਬ ਜੀ ਦੇ ਬਚਨਾਂ ਨੇ ਤੇ ਗੁਰੂ ਸਾਹਿਬ ਜੀ ਦੇ ਜੀਵਨ ਨੇ ਭਾਈ ਲਹਿਣਾ ਜੀ ਦੇ ਜੀਵਨ ਤੇ ਐਸਾ ਪ੍ਰਭਾਵ ਪਾਇਆ ਕਿ ਗੁਰੂ ਸਾਹਿਬ ਜੀ ਗੁਰੂ ਦੇ ਹੀ ਬਣ ਕੇ ਰਹਿ ਗਏ। ਪੰਦਰਾਂ ਸੌ ਬੱਤੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਭਾਈ ਲਹਿਣਾ ਜੀ ਨੇ ਸੱਤ ਬਚਨ ਕਹਿ ਕੇ ਗੁਰੂ ਸਾਹਿਬ ਜੀ ਦੇ ਹਰ ਇੱਕ ਬਚਨ ਨੂੰ ਮੰਨਿਆ। ਇਸ ਕਰਕੇ ਇੱਕ ਦਿਨ ਭਾਈ ਲਹਿਣਾ ਜੀ ਗੁਰੂ ਨਾਨਕ ਦਾ ਦੂਸਰਾ ਰੂਪ ਗੁਰੂ ਅੰਗਦ ਬਣ ਗਏ। ਦੁਨੀਆ ਦੇ ਵਿੱਚ ਪਹਿਲਾਂ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਜੋ ਗੁਰੂ ਨਾਨਕ ਦੇਵ ਜੀ ਨੇ ਕੀਤਾ ਕਿ ਕੋਈ ਗੁਰੂ ਆਪਣੇ ਸਿੱਖ ਦੇ ਅੱਗੇ ਮੱਥਾ ਟੇਕੇ। ਇਹ ਕੌਤਕ ਧੰਨ ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਸਮਾਨ ਤੋਂ ਕੁਝ ਦਿਨ ਪਹਿਲੇ ਕਰਕੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਬਣਾ ਦਿੱਤਾ। ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਧੰਨ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ। ਉਸ ਸਮੇਂ ਸਤਿਗੁਰਾਂ ਜੀ ਦੀ ਸਰੀਰਕ ਉਮਰ ਸੱਤਰ ਕੁ ਸਾਲ ਤੋਂ ਕੁਝ ਸਮਾਂ ਉੱਪਰ ਸੀ। ਹਿੰਦੂ ਤੇ ਮੁਸਲਮਾਨ ਦੋਵਾਂ ਹੀ ਮਹਾਰਾਜ ਦੇ ਸਿੱਖ ਸਨ। ਜਦੋਂ ਸ਼ਰੀ ਮਹਾਰਾਜ ਜੀ ਦੇ ਸਰੀਰ ਦਾ ਕਿਰਿਆ ਦਾ ਕਰਮ ਟਾਈਮ ਆਇਆ, ਉਸ ਸਮਾਂ ਹਿੰਦੂ ਵੀਰਾਂ ਨੇ ਸੰਸਕਾਰ ਦੀ ਕਿਰਿਆ ਸ਼ੁਰੂ ਕੀਤੀ ਤੇ ਮੁਸਲਮਾਨਾਂ ਨੇ ਆਖਿਆ, ਇਹ ਸਾਡੇ ਵੀ ਪੀਰ ਹਨ, ਅਸੀਂ ਇਹਨਾਂ ਦਾ ਸਰੀਰ ਦਾ ਕਿਰਿਆ ਮੁਸਲਿਮ ਮਰਿਆਦਾ ਦੇ ਅਨੁਸਾਰ ਕਰਾਂਗੇ, ਭਾਵ ਅਸੀਂ ਦਫਨਾਵਾਂਗੇ। ਇਸ ਨੂੰ ਲੈ ਕੇ ਦੋਵਾਂ ਵਿੱਚ ਝਗੜਾ ਖੜਾ ਹੋ ਗਿਆ। ਉਸ ਸਮਾਂ ਗੁਰੂ ਸਾਹਿਬ ਨੇ ਇਹਨਾਂ ਦਾ ਝਗੜਾ ਖਤਮ ਕਰਨ ਵਾਸਤੇ ਆਪਣੇ ਸਰੀਰ ਨੂੰ ਅਲੋਪ ਕਰ ਲਿਆ। ਜਿੱਥੇ ਗੁਰੂ ਸਾਹਿਬਾਨ ਦਾ ਸਰੀਰ ਪਿਆ ਸੀ, ਉੱਥੇ ਕੇਵਲ ਚਾਦਰ ਹੀ ਰਹਿ ਗਈ, ਜਿਸ ਚਾਦਰ ਦੇ ਦੋਵਾਂ ਨੇ ਦੋ ਟੁਕੜੇ ਕਰ ਲਿੱਤੇ।
ਤੇ ਇੱਕ ਨੇ ਸੰਸਕਾਰ ਕਰ ਦਿੱਤਾ ਤੇ ਦੂਸਰੇ ਨੇ ਧਰਤੀ ਤੇ ਦਫਨਾ ਦਿੱਤਾ। ਵਾਹਿਗੁਰੂ ਜੀ ਦੀ ਕਲਾ ਵੇਖੋ ਇਸ ਤਰ੍ਹਾਂ ਦੀ ਵਰਤੀ ਕਿ ਉੱਨੀ ਸੌ ਸੰਤਾਲੀ ਦਾ ਸਮਾਂ ਆਇਆ, ਦੇਸ਼ ਦੇ ਟੁਕੜੇ ਹੋਏ, ਉਸੇ ਥਾਂ ਤੋਂ ਹੋਏ ਜਿਸ ਥਾਂ ਤੇ ਇਹਨਾਂ ਨੇ ਗੁਰੂ ਸਾਹਿਬ ਦੀ ਚਾਦਰ ਦੇ ਦੋ ਟੁਕੜੇ ਕੀਤੇ ਸਨ। ਅਸਲ ਵਿੱਚ ਗੁਰੂ ਸਾਹਿਬ ਸਰੀਰ ਨਹੀਂ ਸਨ, ਉਹ ਗੁਰੂ ਸਾਹਿਬ ਦੇ ਨਿਰੰਕਾਰ ਦਾ ਸਰਗੁਣ ਸਰੂਪ ਸਨ, ਜਿਸ ਗੱਲ ਨੂੰ ਇਹ ਸੰਸਾਰਿਕ ਲੋਕੀ ਨਹੀਂ ਸਮਝ ਸਕੇ। ਸਤਿਗੁਰ ਜੀ ਨੇ ਆਪਣੇ ਜੀਵਨ ਸਫ਼ਰ ਵਿੱਚ ਬਹੁਤ ਸੰਘਰਸ਼ ਕਰਕੇ ਸੰਸਾਰ ਨੂੰ ਇੱਕ ਨਵਾਂ ਜੀਵਨ ਦਿੱਤਾ, ਇੱਕ ਨਵੀਂ ਸੋਚ ਦਿੱਤੀ। ਆਓ ਅਸੀਂ ਵੀ ਉਸ ਸੋਚ ਤੇ ਟੁਰ ਕੇ ਗੁਰੂ ਸਾਹਿਬ ਦੇ ਸੱਚੇ ਸਿੱਖ ਬਣੀਏ। ਗੁਰੂ ਸਾਹਿਬ ਤੇ ਇਤਿਹਾਸ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਕਿਰਪਾ ਕਰਕੇ ਬਖਸ਼ ਲੈਣੀਆਂ ਤੇ ਅਸੀਸ ਬਖਸ਼ਣੀ ਕਿ ਅੱਗੇ ਵੀ ਗੁਰੂ ਸਾਹਿਬ, ਗੁਰ ਇਤਿਹਾਸ ਤੇ ਗੁਰਬਾਣੀ ਦੀ ਸੇਵਾ ਲੈਂਦੇ ਰਵਣ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।